ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਦੋਸਤੋ, ਅਸੀਂ ਫਨੀ ਵੀਡੀਓ ਬਣਾਉਂਦੇ ਰਹਿੰਦੇ ਹਾਂ ਤੇ ਤੁਸੀਂ ਸਾਡੀ ਵੀਡੀਓਜ਼ ਨੂੰ ਬਹੁਤ ਅ, ਪਿਆਰ ਦਿੰਦੇ ਹੋ, ਸਾਨੂੰ ਚੰਗਾ ਲੱਗਦਾ ਹੈ। ਪਰ ਅੱਜ ਇੱਕ ਸੀਰੀਅਸ ਮੈਟਰ ਹੈ ਤੇ ਆ ਜਿਹੜਾ ਬਾਈ ਗੈਰੀ ਸਾਡੇ ਨਾਲ ਹੁੰਦਾ ਹੈ, ਅੱਜ ਸਵੇਰੇ ਮੇਰੇ ਕੋਲੇ ਆਇਆ ਤੇ ਬਹੁਤ ਪਰੇਸ਼ਾਨ ਸੀ ਤੇ ਮੇਰੇ ਤੋਂ ਇਹਦੀ ਪਰੇਸ਼ਾਨੀ ਦੇਖੀ ਨਹੀਂ ਗਈ। ਮੈਂ ਇਹਨੂੰ ਪੁੱਛਿਆ ਵੀ ਕੀ ਹੋ ਗਿਆ, ਕੀ ਗੱਲ ਹੋ ਗਈ, ਤੇ ਕਹਿੰਦਾ, ਬਾਈ ਕੀ ਦੱਸਾਂ ਯਾਰ, ਕਹਿੰਦਾ ਵੀ ਘਰ ਵਾਲੀ ਮੇਰੀ ਕੋਈ ਵੀ ਗੱਲ ਨਹੀਂ ਮੰਨਦੀ। ਫਿਰ ਮੈਂ ਇਹਨੂੰ ਦੱਸਿਆ, ਮੈਂ ਇਹਨੂੰ ਸਮਝਾਇਆ ਵੀ ਬਾਈ ਫਿਕਰ ਨਾ ਕਰ, ਮੇਰੀ ਤਾਂ ਆਪ ਨਹੀਂ ਮੰਨਦੀ।
有人，有人。